ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵੱਖਰੀ ਹੋਣ ਵਾਲੀ ਹੈ ਤੁਹਾਡੇ ਵਾਸਤੇ। ਅੱਜ ਆਪਾਂ ਬਹੁਤ ਸੁੰਦਰ ਪਾਲਕੀ ਸਾਹਿਬ ਤੁਹਾਡੇ ਵਾਸਤੇ ਲੈ ਕੇ ਆਏਂਗੇ। ਤੇ ਉਸ ਤੋਂ ਪਹਿਲਾਂ ਕਹਿਣਾ ਬਈ ਸਾਰੇ ਭਰਾ ਜਿਹੜੇ ਆਪਣੇ ਰਹਿੰਦੇ ਨੇ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ, ਤਾਂ ਇੱਕ ਵਾਰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ। ਪਤਾ ਨਹੀਂ ਕੀ ਕਰਨਾ, ਹੋਰ ਚੀਜ਼ਾਂ ਦੀ ਵੀਡੀਓ ਆਪਾਂ ਬਹੁਤ ਜ਼ਿਆਦਾ ਸ਼ੇਅਰ ਕਰਦੇ ਹਾਂ, ਬਟ ਕੋਈ ਅਗਰ ਕੋਈ ਧਾਰਮਿਕ ਦੀ ਕੋਈ ਧਰਮ ਦੀ ਕੋਈ ਚੀਜ਼ ਹੈ, ਤੁਸੀਂ ਬਹੁਤ ਘੱਟ ਸ਼ੇਅਰ ਕਰਦੇ ਹੋ ਕਿ ਨਹੀਂ ਅੰਕਲ ਜੀ? ਮੈਂ ਸਹੀ ਕਹਿ ਰਿਹਾ ਗੱਲ ਨਹੀਂ?
ਹਾਂ ਜੀ ਹਾਂ, ਸਹੀ ਗੱਲ ਹੈ।
ਤੇ ਇੱਕ ਵਾਰ ਤੁਸੀਂ ਮਾੜਾ ਜਿਹਾ ਕਹਿ ਦੋਗੇ ਆਪਣੇ ਦਰਸ਼ਕਾਂ ਨੂੰ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ।
ਹਾਂ ਜੀ, ਵੀਡੀਓ ਸ਼ੇਅਰ ਤੇ ਲਾਈਕ ਜ਼ਰੂਰ ਕਰੋ, ਕਿਉਂਕਿ ਗੁਰੂ ਘਰ ਦੀਆਂ ਚੀਜ਼ਾਂ ਇਹ ਤਾਂ ਗੁਰੂ ਘਰ ਵੱਲੋਂ ਹੀ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਕਰਮਾਂ ਵਾਲੇ ਹੁੰਦੇ ਨੇ, ਭਾਗਾਂ ਵਾਲੇ ਹੁੰਦੇ ਨੇ ਜਿਹੜੇ ਵੀਡੀਓ ਸ਼ੇਅਰ ਕਰਦੇ ਨੇ ਪਾਲਕੀ ਸਾਹਿਬ।
ਹਾਂਜੀ ਹਾਂ। ਹੂੰ
ਕਿਉਂ ਗੁਰੂ ਮਹਾਰਾਜ ਆਪਾਂ ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਜਾਂਦੇ ਹਾਂ, ਗੁਰੂ ਸਾਹਿਬ ਵੀ ਜਦੋਂ ਪਾਲਕੀ ਸਾਹਿਬ ਦੇ ਵਿੱਚ ਜਾਂਦੇ ਨੇ ਤਾਂ ਨਗਰ ਦੀ ਵੀ ਸੋਭਾ, ਸੰਗਤ ਦੀ ਵੀ ਸੋਭਾ, ਅਤੇ ਬਹੁਤ ਜ਼ਰੂਰੀ ਇਹ ਬੇਨਤੀ ਹੈ ਜੀ, ਇਹ ਪ੍ਰਵਾਨ ਕਰਿਓ।
ਹੂੰ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਈ ਅੱਜ ਜਿਹੜੀ ਪਾਲਕੀ ਸਾਹਿਬ ਤੁਹਾਨੂੰ ਦਿਖਾ ਰਿਹਾ, ਬਹੁਤ ਸੁੰਦਰ ਪਾਲਕੀ ਸਾਹਿਬ ਆ ਗਿਆ। ਆਪਾਂ ਧੂਰੀ ਸ਼ਹਿਰ ਖੜ੍ਹੇ ਹਾਂ ਤੇ ਜਿਹੜੀ ਅਜੇ ਪਾਲਕੀ ਸਾਹਿਬ ਜਾਣੀ ਆ, ਮੈਂ ਪਹਿਲੀ ਦੱਸਦਾ ਤੁਹਾਨੂੰ, ਇਹ ਹਰਿਆਣੇ ਦੇ ਵਿੱਚ ਜਾਣੀ ਹੈ ਨਾ ਅੰਕਲ ਜੀ?
ਹਰਿਆਣੇ ਫਤਿਹਾਬਾਦ ਜਾਣੀ ਹੈ ਜੀ ਇਹ, ਅਤੇ ਉੱਥੋਂ ਸੰਗਤ ਵੀ ਆਈ ਹੋਈ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ।
ਹਾਂਜੀ ਹਾਂਜੀ। ਤੇ ਅੱਜ ਜਿਹੜੀ ਇਹ ਪਾਲਕੀ ਸਾਹਿਬ ਆਪਾਂ ਤਿਆਰ ਕਰੀਏ ਜੀ, ਆਪਾਂ ਹੋਰ ਬਹੁਤ ਪਾਲਕੀ ਸਾਹਿਬ ਬਣਾਉਣੇ ਹੁੰਦੇ ਆ ਨਾ ਜੀ, ਤੇ ਇਹਦੇ ਵਿੱਚ ਤੁਸੀਂ ਕਿਹਾ ਬਹੁਤ ਕੁਝ ਵੱਖਰਾ ਲੱਗਿਆ ਹੋਇਆ ਹੈਗਾ।
ਹਾਂਜੀ
ਆਪਾਂ ਮਾੜਾ ਇੱਕ ਵਾਰ ਦੱਸ ਦਈਏ ਵੀ ਕੀ ਕੁਝ ਇਹਦੇ ਵਿੱਚ ਜਿਹੜਾ ਵੱਖਰਾ ਆਪਾਂ ਲਾਇਆ ਹੈਗਾ।
ਹਾਂਜੀ ਹਾਂ, ਜ਼ਰੂਰ ਦੱਸਾਂਗੇ ਜੀ।
ਹੂੰ ਹੂੰ
ਇੱਕ ਤਾਂ ਜਿਹੜੀ ਇਹ ਪਾਲਕੀ ਸਾਹਿਬ ਹੈ, ਇਹਦੀ ਚੌੜਾਈ ਲੰਬਾਈ ਬਹੁਤ ਜ਼ਿਆਦਾ ਹੈ ਜੀ, 12 ਫੁੱਟ ਇਹ ਲੰਬਾਈ ਹੈ ਅਤੇ 7.5 ਫੁੱਟ ਚੌੜਾਈ ਹੈ ਜੀ।
ਠੀਕ ਹੈ।
ਇਹ ਸੋਹਣੀ ਦੇਖੋ ਕਿੰਨੀ ਲੱਗਦੀ ਹੈ ਵੀ ਚੌੜਾਈ ਵੱਧ ਹੋਣ ਕਰਕੇ।
7.5 ਫੁੱਟ। ਹੂੰ, ਸਹੀ ਗੱਲ ਹੈ।
ਇਹ ਪਿੱਛੇ ਤੋਂ ਤਾਂ ਐਂ ਲੱਗਦੀ ਹੋਈ ਨਹੀਂ ਵੀ ਇਹ ਟਰਾਲੀ 'ਤੇ ਬਣੀ ਹੋਈ ਹੈ, ਪਿੱਛੇ ਤੋਂ ਤਾਂ ਐਂ ਲੱਗਦਾ ਜਿਵੇਂ ਕਿਸੇ ਵੀ ਬਹੁਤ ਵਧੀਆ ਮਹਿੰਗੀ ਗੱਡੀ ਦੇ ਉੱਤੇ ਬਣੀ ਹੋਈ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਹੂੰ,
ਬੈਕ ਇਹਦੀ ਇੰਨੀ ਸੋਹਣੀ ਬਣੀ ਹੋਈ ਹੈ।
ਸਹੀ ਗੱਲ ਹੈ। ਲੈ ਵੀ ਆਪਾਂ ਜਿਵੇਂ ਇੱਧਰ ਹੀ ਦੇਖ ਰਹੇ ਹਾਂ ਨਾ, ਜਿਵੇਂ ਆਪਾਂ ਜਿੱਥੋਂ ਦੀ ਆਪਾਂ ਐਂਟਰਸ ਕਰਦੇ ਹੁੰਦੇ ਹਾਂ, ਆਪਾਂ ਚੜ੍ਹਦੇ ਹੁੰਦੇ ਹੈਗੇ, ਇਹੀ ਚੀਜ਼ ਬਹੁਤ ਚੌੜੀ ਬਣਾਈ ਹੋਈ ਹੈਗੀ। ਤੇ ਅੰਦਰ ਐਂਟਰ ਕਰਦੇ ਸਾਰ ਸਭ ਤੋਂ ਪਹਿਲਾਂ ਆਪਣਾ ਇਹ ਜਿਵੇਂ ਜੋੜਾ ਘਰ ਆਉਂਦਾ, ਠੀਕ ਹੈ। ਤੇ ਆਪਾਂ ਜਿਹੜੀ ਇੱਕ ਨਵੀਆਂ ਚੀਜ਼ਾਂ ਲਾਈਆਂ ਨੇ ਐਤਕੀ ਪਾਲਕੀ ਸਾਹਿਬ ਦੇ ਵਿੱਚ, ਉਹ ਆਪਾਂ ਉਹ ਦਿਖਾਈਏ ਕੀ ਕੁਛ ਲਾਈ ਆਪਾਂ।
ਹਾਂਜੀ, ਨਵੀਆਂ ਚੀਜ਼ਾਂ ਜਿਹੜੀਆਂ ਇਹਦੇ 'ਚ ਲਾਈਆਂ ਨੇ ਨਾ ਜੀ, ਇੱਕ ਤਾਂ ਜਿਹੜੇ ਆਹ ਸ਼ੀਸ਼ੇ ਚੱਲਦੇ ਕਰੇ ਨੇ ਆਪਾਂ ਨੇ ਆਹ, ਇਹਨਾਂ ਦਾ ਸਾਈਜ਼ ਬਹੁਤ ਵੱਡਾ ਹੈ, 20 ਇੰਚ ਚੌੜੇ ਨੇ।
ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਇੱਕ ਇਹ ਕਹਿਣ ਲੱਗੇ ਵੀ ਸਾਡਾ ਨਗਰ ਜਦੋਂ ਨਗਰ ਕੀਰਤਨ ਹੁੰਦਾ ਨਾ, ਉਦੋਂ ਦਾਣੇ ਵੀ ਮਤਲਬ ਮਾਈਆਂ ਪਾਉਂਦੀਆਂ ਨੇ, ਅਤੇ ਉਹ ਵੀ ਆਪਾਂ ਆਹ ਗੋਲਕ ਬਣਾਈ, ਆਹ ਬਣਾਈ ਹੈ ਜੀ ਦਾਣਿਆਂ ਵਾਸਤੇ।
ਹਾਂਜੀ, ਠੀਕ ਹੈ ਜੀ। ਇਹ ਆਹ ਬਣਾਇਆ ਆਪਾਂ ਉਹਦੇ ਵਾਸਤੇ। ਠੀਕ ਹੈ ਜੀ। ਲੈ ਬਾਈ।
ਆਹ ਡਰਮ ਬਣਿਆ ਹੋਇਆ, ਬਹੁਤ ਵੱਡਾ ਬਣਿਆ ਹੋਇਆ ਇਹ।
ਹੂੰ ਹੂੰ। ਇਹ ਬਣਾਈ ਆ ਬਈ ਦਾਣੇ ਪਾਉਣ ਵਾਸਤੇ, ਕਣਕ ਪਾਉਣ ਵਾਸਤੇ, ਹਨਾ।
ਹਾਂਜੀ,
ਦੇਖੋ ਬਈ ਹਨਾ, ਇਹ ਇੱਕ ਬਹੁਤ ਵੱਖਰੀ ਚੀਜ਼ ਕਰੀ ਹੈਗੀ ਬਾਈ ਜੀ ਹੋਰਾਂ ਨੇ ਵੀ ਇਹਦੇ ਵਿੱਚ ਹੀ ਸਾਰਾ ਹੋਊਗਾ। ਤੇ ਇੱਥੋਂ ਅਗਰ ਦਾਣੇ ਕੱਢਣੇ ਆ ਤਾਂ ਆਪਾਂ ਇੱਥੋਂ ਦਾਣੇ ਕੱਢ ਸਕਦੇ ਹਾਂਗੇ।
ਆਹ ਨਿਕਲ ਇੱਧਰ ਦੀ ਆਉਂਦੇ ਨੇ ਜੀ, ਪਏ ਇੱਥੋਂ ਦੀ ਜਾਂਦੇ ਨੇ।
ਹਾਂਜੀ। ਹੂੰ ਹੂੰ ਹੂੰ।
ਅਤੇ ਆਹ ਦੇਖੋ, ਇੱਥੋਂ ਜਦੋਂ ਆਪਾਂ ਇਹਨੂੰ ਖੋਲਾਂਗੇ ਨਾ ਤਾਂ ਆਪਾਂ ਨੂੰ ਹੱਥ ਨਾਲ ਕੱਢਣ ਦੀ ਲੋੜ ਨਹੀਂ ਪੈਣੀ, ਕਿਉਂਕਿ ਵਿੱਚੋਂ ਵੀ ਸ਼ੇਪ ਬਣਿਆ ਹੋਇਆ, ਤਾਂ ਨਿਕਲ ਆਪਣੇ ਆਪ ਹੀ ਜਾਣੇ ਨੇ।
ਹਾਂਜੀ। ਠੀਕ ਹੈ।
ਇਹ ਇਸੇ ਤਰ੍ਹਾਂ ਇੱਧਰ ਬਣਿਆ ਹੋਇਆ ਜੀ, ਉੱਧਰ ਵੀ ਇਸੇ ਤਰ੍ਹਾਂ ਹੀ ਬਣਿਆ ਹੋਇਆ।
ਹੂੰ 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 ਹੂੰ। ਠੀਕ ਹੈ। ਲਓ ਬਾਈ ਹਨਾ, ਤੇ ਬਾਈ ਕਿਵੇਂ ਲੱਗੀ ਇਹ ਬਾਈ ਹੋਰਾਂ ਦੀ ਤਕਨੀਕ, ਮਾੜਾ ਕਮੈਂਟ ਕਰਕੇ ਦੱਸੋ।
ਤੇ ਆਪਣਾ ਜਿਹੜਾ ਗੁਰੂ ਸਾਹਿਬ ਦੀ ਬੀੜ ਰੱਖਣੀ ਆਪਣਾ ਇੱਥੇ ਰੱਖਣੀ ਹੈ ਨਾ ਉੱਪਰ, ਉੱਪਰਲੇ ਪਾਸੇ।
ਹਾਂ ਜੀ, ਮਹਾਰਾਜ ਦਾ ਥੜਾ ਸਾਹਿਬ ਆਹ ਬਣਿਆ ਹੋਇਆ ਉੱਚਾ, ਤੇ ਆਹ ਗੋਲਕ ਵਾਸਤੇ ਬਣਿਆ ਹੋਇਆ ਜੀ, ਆਹ ਦੋਨੇ ਸਾਈਡਾਂ ਤੇ।
ਹਾਂਜੀ ਹਾਂ, ਆਹ ਉਰੋਂ ਠੀਕ ਹੈ।
ਹਾਂ ਦੇਖੋ ਕਿੱਡਾ ਵੱਡਾ ਮੂੰਹ ਬਣਿਆ ਹੋਇਆ ਗੋਲਕ ਦਾ, ਬਹੁਤ ਚੌੜੀ ਵਧੀਆ ਬਣੀ ਹੋਈ ਹੈ।
ਮੈਂ ਵੀ ਗੋਲਕ ਇੱਥੇ ਹੈਗੀ। ਉਹੀ ਗੱਲ ਜਿਵੇਂ ਆਪਾਂ ਕਰ ਦੇਣਾ ਵੀ ਕੋਈ ਮੀਂਹ ਕਣੀ ਆ ਜੇ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ। ਇੱਥੋਂ ਇਹਨੂੰ ਐਂ ਉੱਪਰ ਚੱਕ ਦੋ ਤਾਂ ਇਹ ਲੌਕ ਹੋ ਜਾਣੀ ਹੈ ਬਈ, ਠੀਕ ਹੈ।
ਹਾਂ ਜੀ ਹਾਂ ਜੀ।
ਤੇ ਲਾਈਟਿੰਗ ਵਗੈਰਾ ਦਾ ਵੀ ਪੂਰਾ ਪ੍ਰਬੰਧ ਹੈ ਇਹਦੇ ਵਿੱਚ।
ਹਾਂ, ਲਾਈਟਿੰਗ ਪਹਿਲਾਂ ਨਾਲੋਂ ਬਹੁਤ ਅਲੱਗ ਲੱਗੀ ਹੋਈ ਹੈ ਜੀ, ਇਹਦੇ ਡਿਜੀਟਲ ਲਾਈਟਾਂ ਲੱਗੀਆਂ ਹੋਈਆਂ ਨੇ।
ਹੂੰ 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 ਠੀਕ ਹੈ। ਇਹ ਨਿਓਨ ਲਾਈਟਾਂ ਜਿਹੜੀ ਲਾਈ ਹੋਈਆਂ ਨੇ, ਇਹ ਹੋਰ ਆਪਾਂ ਕਹਦੇ ਵੀ ਇੱਕ ਵੱਖਰੀ ਕੁਆਲਿਟੀ ਦੀ ਲੱਗੀਆਂ ਹੋਈਆਂ ਆਪਣੇ ਲਵੇ।
ਇੱਕ ਲਾਈਟ ਹੁਣ ਲੱਗੀ ਹੈ ਜੀ ਹੁਣ, ਜਿਹੜੀ ਪਹਿਲਾਂ ਆਪਾਂ ਲਾਉਂਦੇ ਹੁੰਦੇ ਤੇ ਉਹ ਚੇਂਜ ਕਰਤੀ। ਇਹਦੀ ਲਾਈਟ ਵੀ ਜ਼ਿਆਦਾ ਹੈ ਤੇ ਬਾਕੀ ਇਹ ਕਰੰਟ ਵੀ ਘੱਟ ਖਾਂਦੀ ਹੈ।
ਹਾਂਜੀ ਹਾਂਜੀ। ਇਹ 'ਚ ਬੱਲਬ ਵੀ ਬਹੁਤ ਜ਼ਿਆਦਾ ਨੇ।
ਜ਼ਿਆਦੇ ਨੇ, ਨੇੜੇ ਨੇੜੇ ਬੱਲਬ ਨੇ ਜੀ ਇਹਦੇ 'ਚ।
ਹਾਂ, ਬਹੁਤ ਜ਼ਿਆਦਾ ਬੱਲਬ ਨੇ ਇਹਦੇ ਵਿੱਚ, ਹੈ ਨਾ।
ਹਾਂਜੀ ਹਾਂਜੀ।
ਤੇ ਅੱਜ ਆਪਾਂ ਤੁਹਾਨੂੰ ਇੱਕ ਵਾਰ ਅੰਦਰੋਂ ਵੀ ਝਾਤੀ ਮਰਵਾ ਦਈਏ ਬਾਈ, ਹੈ ਨਾ। ਅੰਦਰੋਂ ਬਹੁਤ ਸੋਹਣੀ ਤਿਆਰ ਕਰੀ ਹੈ ਬਾਈ ਹੋਰਾਂ ਨੇ। ਦੇਖੋ ਦੇਖੋ ਬਾਈ, ਅੰਦਰੋਂ ਜਿਹੜੀ ਬਾਈ ਹੋਰਾਂ ਨੇ ਤਿਆਰ ਕਰੀ ਹੈਗੀ, ਅੰਦਰੋਂ ਦੇਖ ਕੇ ਤਾਂ ਰੂਹ ਖਿੜ ਜਾਂਦੀ ਹੈ ਬਾਈ, ਹੈ ਨਾ, ਜਿਹੜੇ ਹਿਸਾਬ ਨਾਲ ਬਾਈ ਹੋਰਾਂ ਨੇ ਲਾਈ ਆ। ਤੇ ਅੰਦਰੋਂ ਲਾਈਟਾਂ ਦਾ ਵੀ ਪੂਰਾ ਵੱਖਰਾ ਪੂਰਾ ਵਧੀਆ ਤਰੀਕੇ ਨਾਲ ਪ੍ਰਬੰਧ ਕਰਿਆ ਹੈ। ਅੰਦਰ ਮੇਰੇ ਹਿਸਾਬ ਨਾਲ ਤੁਹਾਨੂੰ ਲਾਈਟਾਂ 8 ਕਿ 10 ਲੱਗੀਆਂ ਜੀ।
8 ਲਾਈਟਾਂ ਦਾ ਸਾਈਡਾਂ ਤੇ ਲੱਗੀਆਂ ਹੋਈਆਂ ਨੇ ਜੀ, 10 12 ਲਾਈਟਾਂ ਲੱਗੀਆਂ ਹੋਈਆਂ ਨੇ ਜੀ।
ਹਾਂਜੀ,
ਆਹ ਲੜੀ ਵੀ ਲੱਗੀ ਹੋਈ ਹੈ, ਬਹੁਤ ਚਾਨਣ ਬਹੁਤ ਹੋ ਜਾਂਦਾ ਜੀ ਇਹਦਾ।
12 ਲਾਈਟਾਂ ਲੱਗੀਆਂ ਹੋਈਆਂ। ਠੀਕ ਹੈ ਬਾਈ, 12 ਲਾਈਟਾਂ ਲਾਈ ਹੋਈਆਂ ਬਾਈ ਹੋਰਾਂ ਇਹਨਾਂ ਵਿੱਚ। ਪੱਖੇ ਹੋ ਗਏ ਆਪਣੇ 4, 4 ਪੱਖੇ ਹੋ ਗਏ, ਉੱਪਰ ਚਾਨਣੀ ਸਾਹਿਬ ਲਾਈ ਹੋਈ ਆ।
4 ਪੱਖੇ ਹੋਏ ਹਨ।
ਤੇ ਉੱਪਰ ਛੱਤ ਦੇਖੋ, ਛੱਤ ਦਾ ਵੀ ਜਿਹੜਾ ਦ੍ਰਿਸ਼ ਹੈ ਇਹ ਵੀ ਬਹੁਤ ਸੋਹਣਾ ਲੱਗਿਆ ਹੈ ਬਾਈ, ਹਨਾ।
ਜਿਹੜਾ ਥੜਾ ਸਾਹਿਬ ਬਣਿਆ ਹੋਇਆ ਨਾ ਜੀ ਗੁਰੂ ਸਾਹਿਬ ਦਾ, ਇਹ ਵੀ 5.5 ਫੁੱਟ ਬਣਿਆ ਹੋਇਆ ਜੀ ਉਹਨਾਂ ਨੂੰ।
ਹੂੰ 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 5.5 ਫੁੱਟ। ਆਪਾਂ ਮਤਲਬ ਵੀ ਕੋਈ ਕਿਸੇ ਜਗ੍ਹਾ ਦੇ ਉੱਪਰ ਕੋਈ ਨਗਰ ਕੀਰਤਨ ਦੇ ਹਨਾ ਜਾਂ ਕਰਨਾ ਗਾ, ਜਾਂ ਫਿਰ ਕੋਈ ਪ੍ਰਕਾਸ਼ ਕਰਨਾ ਗੁਰੂ ਮਹਾਰਾਜ ਦਾ, ਉਹ ਕਰ ਸਕਦੇ ਹਾਂ।
ਹਾਂ, ਇਹ ਕਿਸੇ ਜਗ੍ਹਾ ਦੇ ਉੱਤੇ ਕਈ ਵਾਰ ਕਮਰੇ ਦੀ ਸੁਵਿਧਾ ਨਹੀਂ ਹੁੰਦੀ ਜਾਂ ਹੋਰ ਰੋਡ ਦੇ ਉੱਤੇ ਕਈ ਵਾਰ।
ਹੂੰ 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 ਹਾਂ ਹਾਂ, ਕਈ ਵਾਰ ਜਿਵੇਂ ਆਪਾਂ ਖੇਤ ਵਿੱਚ ਪ੍ਰਕਾਸ਼ ਕਰਦੇ ਹੁੰਦੇ ਹੈਗੇ ਹਨਾ।
ਹਾਂਜੀ ਹਾਂ, ਰੋਡ 'ਤੇ ਕਈ ਵਾਰ ਆਪਾਂ ਨੂੰ ਲੋੜ ਪੈਂਦੀ ਹੈ, ਕੋਈ ਜ਼ਰੂਰਤ ਹੁੰਦੀ ਹੈ ਨਾ, ਉੱਥੇ ਆਪਾਂ ਖੁੱਲ੍ਹਾ ਇਹ ਪ੍ਰਕਾਸ਼ ਵੀ ਆਪਾਂ ਕਰ ਸਕਦੇ ਹਾਂ।
ਹੂੰ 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 ਲੈ ਵੀ ਹਨਾ, ਇਹ ਚੀਜ਼ ਵਾਸਤੇ ਬਹੁਤ ਵਧੀਆ ਵੀ ਮਤਲਬ ਵੀ ਕੋਈ ਅਲੱਗ ਤੋਂ ਪ੍ਰਬੰਧ ਕਰਨ ਦੀ ਲੋੜ ਨਹੀਂ ਪੈਂਦੀ, ਇਹਦੇ ਵਿੱਚ ਹੀ ਆਪਣਾ ਸਰ ਜਾਂਦਾ ਹਨਾ।
ਹਾਂਜੀ ਹਾਂ,
ਇਹ ਵੀ ਬਹੁਤ ਵਧੀਆ। ਜਿਹੜੇ ਪਰਦੇ ਲਾਏ ਹੋਏ ਨੇ ਬਾਈ ਜੀ ਹੋਰਾਂ ਨੇ, ਪਰਦੇ ਵੀ ਬਹੁਤ ਵਧੀਆ ਲਾਏ ਹੋਏ ਨੇ, ਦੇਖੋ ਚੈੱਕ ਕਰੋ ਬਾਈ ਤੁਸੀਂ। ਤੇ ਸਾਰੀ ਚੀਜ਼ ਬਾਕੀ ਜਿੱਦਾਂ ਬਈ ਹਨਾ ਤੁਸੀਂ ਜਿੱਦਾਂ ਤੁਹਾਡੇ ਮਾਈਂਡ ਦੇ ਵਿੱਚ ਚੱਲ ਰਿਹਾ ਹੈਗਾ, ਤੁਸੀਂ ਉਸ ਹਿਸਾਬ ਨਾਲ ਵੀ ਮੋਡੀਫਾਈ ਕਰਵਾ ਸਕਦੇ ਹੋ ਹਨਾ ਜੀ ਅੰਕਲ ਜੀ।
ਕਰਵਾ ਸਕਦੇ ਹੋ ਦੱਸ ਕੇ। ਬਾਕੀ ਅਸੀਂ ਵੀ ਆਈ ਵਾਰ PALKI SAHIB ਜਿਹੜੀ ਕਰਦੇ ਆ ਨਾ, ਉਹ ਅਲੱਗੇ ਤਿਆਰ ਕਰਦੇ ਆ ਵੀ ਪਹਿਲਾਂ ਦੀ ਤਰ੍ਹਾਂ ਨਾਲੋਂ ਤਾਂ ਚੇਂਜ ਕਰ ਦਿੰਦੇ ਆ, ਜਿਵੇਂ ਇਹਦੇ 'ਚ ਬਹੁਤ ਚੀਜ਼ਾਂ ਚੇਂਜ ਹੋਈਆਂ ਹੋਈਆਂ ਨੇ ਪਹਿਲਾਂ ਨਾਲੋਂ, ਬਾਕੀ ਦੇਖਣ ਨੂੰ ਵੀ ਪਤਾ ਲੱਗਦਾ ਜੀ।
ਹੂੰ ਹੂੰ ਹਾਂਜੀ ਹਾਂਜੀ। ਹੂੰ ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਭਾਈ ਜਿਵੇਂ ਐਤਕੀ ਜਿਹੜੇ ਸਟਿੱਕਰ ਲਾਏ ਨੇ, ਜਿਵੇਂ ਸਟਿੱਕਰ ਨਾਲ ਵੀ ਗੱਡੀ ਦੇ ਵਿੱਚ ਜਾਨ ਪੈ ਜਾਂਦੀ ਹੈਗੀ ਇਹਦੇ ਵਿੱਚ ਹਨਾ। ਦੇਖੋ ਇਹ ਵੀ ਹਰ ਵਾਰ ਜਿਵੇਂ ਬਾਈ ਸਿੰਦਾ ਵੱਖੋ ਵੱਖਰੇ ਤਰੀਕੇ ਦੇ ਲਾਉਂਦਾ, ਇਹ ਹਰ ਵਾਰ ਨਵੇਂ ਲਾਉਂਦੇ ਨੇ।
ਸਟਿੱਕਰ ਵੀ ਨਵੇਂ ਮਾਡਲ ਦੇ ਵਿੱਚ ਹੁਣ ਜਿਹੜੀ ਇਹ ਕਟਿੰਗ ਕਰਕੇ ਲਾਈ ਆ ਨਾ ਜੀ।
ਇਹ ਸਾਰੇ ਨਵੇਂ ਹੀ ਨੇ,
ਹਾਂ ਜੀ, ਇਹ ਵੀ ਬਦਲੀ ਕਰਕੇ ਲਾਏ ਹੋਏ।
ਇਹਦੇ ਵਿੱਚ ਪੁਰਾਣਾ ਕੋਈ ਵੀ ਨਹੀਂ ਹੈਗਾ, ਇਹ ਸਾਰੇ ਨਵੇਂ ਤਕਨੀਕ ਨਾਲ ਹੀ ਬਣੇ ਹੋਏ ਨੇ ਬਾਈ।
ਹਾਂਜੀ,
ਦੇਖੋ ਚੈੱਕ ਕਰ ਲਓ, ਇਹ ਵੀ ਬਹੁਤ ਸੋਹਣੇ ਬਾਈ ਹੋਰਾਂ ਨੇ ਲਾਏ ਹੋਏ ਨੇ।
ਤੇ ਬਾਕੀ ਹੋਰ ਅਗਰ ਆਪਾਂ ਗੱਲ ਕਰੀਏ, ਉੱਪਰ ਖੰਡੇ ਵੀ ਲਾਏ ਹੋਏ ਨੇ ਇੱਕ ਓਂਕਾਰ ਦਾ ਹਨਾ।
ਆ ਗੁੰਮਤ ਲੱਗੇ ਹੋਏ ਨੇ ਜੀ ਉੱਤੇ,
ਹਾਂਜੀ ਹਾਂ, ਗੁੰਮਦ ਲੱਗੇ ਹੋਏ ਨੇ ਉੱਪਰ, ਹੂਟਰ ਬੱਤੀ ਸਾਰਾ ਯੂਨਿਟ ਵਗੈਰਾ।
ਸਾਰਾ ਕੁਝ ਹੈਗਾ ਜੀ, ਚੱਲਦਾ ਸਭ ਕੁਝ, ਹੂਟਰ ਵੀ ਚੱਲਦਾ, ਬੱਤੀ ਵੀ ਚੱਲਦੀ ਹੈ।
ਤੇ ਤੇ ਇੱਕ ਵਾਰ ਗੁਰਪ੍ਰੀਤ ਨੂੰ ਕਹਿਣਾ ਪਾਲਕੀ ਸਾਹਿਬ ਦੇ ਫਰੰਟ ਵੀ ਦਿਖਾ ਸਕਦਾ। ਦੇਖੋ ਬਈ, ਜਿਵੇਂ ਆਪਣਾ ਇਹ ਸਾਰੀ ਬਣਾਈ ਹੋਈ ਹੈਗੀ ਅੱਗੋਂ ਫਰੰਟ, ਸ਼ੀਸ਼ੇ ਵਿੱਚ ਲਾਏ ਹੋਏ ਨੇ, ਲੁਕਿੰਗ ਗਲਾਸ ਜਿਹੜੇ ਆਪਾਂ ਕਹਿ ਦਈਏ। ਤੇ ਬਾਕੀ ਜਿਵੇਂ ਇਹ ਟਰਾਲੀ ਦੇਖੋ ਬਈ ਹਨਾ, ਇਹ ਸਿਰਫ ਇੱਥੇ ਆ ਕੇ ਹੀ ਪਤਾ ਲੱਗਦਾ ਵੀ ਇਹ ਯਾਰ ਇਹ ਟਰਾਲੀ ਤੇ ਬਣੀ ਹੋਈ ਹੈਗੀ ਹਨਾ, ਤੇ ਨਾਲ ਟਰੈਕਟਰ ਲੱਗਾ। ਇਸ ਤੋਂ ਪਿੱਛੇ ਪਿੱਛੇ ਕੋਈ ਜੱਜ ਨਹੀਂ ਕਰ ਸਕਦਾ ਵੀ ਟਰਾਲੀ ਤੇ ਆ।
ਪਿੱਛੋਂ ਜੇ ਕੋਈ ਬੰਦਾ ਆਉਂਦਾ ਤਾਂ ਪਤਾ ਨਹੀਂ ਲੱਗਦਾ ਜੀ ਇਹ।
ਤੇ
ਇਹਦੀ ਗੱਡੀ ਦੀ ਸ਼ੇਪ ਬਣੀ ਹੋਈ ਹੈ ਪਿੱਛੋਂ ਬੈਕ ਤੋਂ, ਕੋਈ ਐਂ ਨਹੀਂ ਪਤਾ ਲੱਗਦਾ ਵੀ ਇਹ ਟਰਾਲੀ ਤੇ ਬਣੀ ਹੋਈ ਹੈ।
ਹੂੰ ਹੂੰ ਠੀਕ ਹੈ ਜੀ। ਤੇ ਬਾਕੀ ਬਾਈ ਹਨਾ ਬਹੁਤ ਸੋਹਣੀ ਪਾਲਕੀ ਸਾਹਿਬ ਤਿਆਰ ਕਰੀ ਬਾਈ ਹੋਰਾਂ ਨੇ, ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਇੱਕ ਵਾਰ ਵੀਡੀਓ ਨੂੰ। ਤੇ ਬਾਈ ਜੀ ਹੋਰੀ ਜਿਹੜੇ ਆਏ ਹੋਏ ਨੇ ਹਨਾ ਪਾਲਕੀ ਸਾਹਿਬ ਦੀ ਅੱਜ ਡਿਲੀਵਰੀ ਲੈਣ, ਤੇ ਇਹਨਾਂ ਨਾਲ ਵੀ ਗੱਲਬਾਤ ਕਰ ਲਈ ਇੱਕ ਵਾਰੀ।
ਹਾਂਜੀ ਹਾਂ, ਜ਼ਰੂਰ।
ਆਜੋ ਇਹਨਾਂ ਨਾਲ ਗੱਲਬਾਤ ਕਰਦੇ ਆਂਗੇ। ਹਾਂਜੀ ਬਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਜੀ ਹੋਰੀ ਅੱਜ ਆਪਣੇ ਲਈ ਫਤਿਹਾਬਾਦ ਤੋਂ ਆਏ ਹੋਏ ਨੇ ਬਾਈ, ਹਰਿਆਣੇ ਤੋਂ ਹਨਾ, ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜਾ ਇਹਨਾਂ ਦਾ ਰਿਵਿਊ ਆ ਗੱਡੀ ਦੇ ਪ੍ਰਤੀ, ਜਿਹੜਾ ਪਾਲਕੀ ਸਾਹਿਬ ਤਿਆਰ ਕਰਾ ਕੇ ਅੱਜ ਲੈ ਕੇ ਜਾ ਰਹੇ ਨੇ, ਵੀ ਕਿੱਦਾਂ ਦੀ ਪਾਲਕੀ ਸਾਹਿਬ ਲੱਗੀ। ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ
ਅਸੀਂ ਹਰਿਆਣੇ ਤੋਂ ਜ਼ਿਲ੍ਹਾ ਫਤਿਹਾਬਾਦ ਪਿੰਡ ਥੇੜੀ ਤੋਂ ਆ ਜੀ।
ਹਾਂਜੀ
ਅਸੀਂ ਸਾਡੇ ਨਗਰ ਵਿੱਚ ਗੁਰੂ ਘਰ ਵਿਖੇ ਪਾਲਕੀ ਸਾਹਿਬ ਨਵੇਂ ਤਿਆਰ ਕਰਵਾਉਣੇ ਸੀ।
ਹਾਂਜੀ।
ਅਸੀਂ ਪੰਜਾਬ ਚੋਂ 2-4 ਜਗ੍ਹਾ ਤੇ ਟਰਾਈ ਹੋਰ ਵੀ ਮਾਰੀ ਜੀ।
ਹੂੰ ਹੂੰ ਹੂੰ
ਸਾਨੂੰ ਫਿਰ ਅੰਤ ਇੱਥੋਂ ਦਾ ਧੂਰੀ ਦਾ ਪਤਾ ਲੱਗਾ ਜੀ।
ਹਾਂਜੀ
ਅਸੀਂ ਇਹ ਭਾਈ ਸਾਹਿਬ ਹੋਣਾਂ ਨੂੰ ਆਣ ਕੇ ਸੰਗਤ ਵਜੋਂ ਮਿਲੇ, ਇਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ।
ਹਾਂਜੀ।
ਸਾਨੂੰ ਇਹਨਾਂ ਦਾ ਜੋ ਸਿਸਟਮ ਜੋ ਸਾਰਾ ਕੁਝ ਵਧੀਆ ਲੱਗਾ।
ਹੂੰ ਹੂੰ
ਉਹਦੇ ਅਨੁਸਾਰ ਫਿਰ ਸਾਡੀ ਜੋ ਵੀ ਇਹਨਾਂ ਨਾਲ ਡੀਲ ਹੋਈ ਤੇ ਸਾਨੂੰ 10ਵੇਂ ਮਹੀਨੇ ਦੀ 31 ਤਰੀਕ ਨੂੰ ਮਤਲਬ ਦੇਣ ਦੀ ਸਾਡੇ ਨਾਲ ਗੱਲ ਹੋਈ ਸੀ।
ਹਾਂਜੀ।
ਚਲੋ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਵੀ ਇਹਨਾਂ ਸਾਨੂੰ ਉਦੋਂ ਵੀ 2 ਮਹੀਨੇ ਪਹਿਲਾਂ ਤਿਆਰ ਕਰਤੀ।
ਓਕੇ।
ਇਹ ਪਾਲਕੀ ਸਾਹਿਬ 9ਵੇਂ ਮਹੀਨੇ ਦੀ 5 ਤਰੀਕ ਦੇ ਤਿਆਰ ਨੇ, 4 ਦਿਨ ਅਸੀਂ ਲੇਟ ਆਏ ਹਾਂ।
ਹੂੰ ਹੂੰ ਹੂੰ
ਇਹਨਾਂ ਕਿਹਾ ਜੀ ਤਿਆਰ ਨੇ, ਤੁਸੀਂ ਲਿਜਾ ਸਕਦੇ ਜੋ।
ਠੀਕ ਹੈ ਜੀ।
ਤੇ ਸਾਨੂੰ ਜੋ ਵੀ ਇਹ ਪਾਲਕੀ ਸਾਹਿਬ ਤਿਆਰ ਕੀਤੇ, ਅਸੀਂ ਜਦੋਂ ਵੇਖੇ ਸਾਨੂੰ ਬਹੁਤ ਚੰਗਾ ਲੱਗਾ ਜੀ।
ਹੂੰ ਹੂੰ
ਫਿਰ ਸਾਰੀ ਸੰਗਤ ਨੂੰ ਵੀ ਚੰਗਾ ਲੱਗਾ। ਫਿਰ ਉਹ ਸੰਗਤ ਨੇ ਫੈਸਲਾ ਲਿਆ ਤੇ ਭਾਈ ਸਾਹਿਬ ਹੋਣਾਂ ਨਾਲ ਅੱਜ ਤੈਅ ਹੋਇਆ। ਤੇ ਸਾਡੇ ਸਾਰੀ ਸੰਗਤ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਕਿ ਸਾਨੂੰ ਟਾਈਮ ਤੇ ਪਾਲਕੀ ਸਾਹਿਬ ਦਿੱਤੇ ਨੇ, ਪਹਿਲਾਂ ਦੇਤੇ ਨੇ।
ਹਾਂਜੀ। ਹੂੰ ਹੂੰ
ਤੇ ਸਾਰੀ ਸੰਗਤ ਅਸੀਂ ਬਹੁਤ ਖੁਸ਼ ਹਾਂ ਜੀ। ਤੇ
ਤੇ ਬਾਈ ਹਨਾ ਬਹੁਤ ਵਧੀਆ ਲੱਗਦਾ ਬਈ ਹਨਾ ਜਦੋਂ ਚੰਗਾ ਜਿਹਾ ਰਿਵਿਊ ਆਉਂਦਾ ਤੁਹਾਡੇ ਵਾਸਤੇ। ਤੇ ਬਾਈ ਅਗਰ ਕੋਈ ਵੀ ਮੇਰਾ ਭਰਾ, ਕੋਈ ਸੰਗਤ ਕੋਈ ਹੈਗੀ ਵੀ ਅਗਰ ਪਾਲਕੀ ਸਾਹਿਬ ਅਸੀਂ ਗੁਰਦੁਆਰਾ ਸਾਹਿਬ ਨੂੰ ਭੇਟਾ ਕਰਨੀ ਹੈ ਤਾਂ ਇੱਕ ਵਾਰ ਬਾਈ ਜੀ ਹੋਰਾਂ ਸੰਪਰਕ ਜ਼ਰੂਰ ਕਰ ਲਿਓ। ਨੰਬਰ ਮੈਂ ਨੀਚੇ ਪਾਤੇ ਸੀ। ਆਉਣਾ ਤੁਹਾਨੂੰ ਧੂਰੀ ਸ਼ਹਿਰ, ਜ਼ਿਲ੍ਹੇ ਸੰਗਰੂਰ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ, ਅਸੀਂ ਵੀ ਸਾਡੇ ਸੰਗਤਾਂ ਵੱਲੋਂ ਹੋਰ ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ, ਜਿੰਨਾ ਵੀ ਪਾਲਕੀ ਸਾਹਿਬ ਤਿਆਰ ਕਰਾਉਣੀ ਹੈ, ਚਲੋ ਵਿਚਾਰ ਆਪਣੇ ਆਪਣੇ ਕਿੱਥੋਂ ਤਿਆਰ ਕਰਾਉਣੀ ਹੈ, ਪਰ ਇੱਕ ਵਾਰ ਇੱਥੇ ਆਣ ਕੇ ਭਾਈ ਸਾਹਿਬ ਹੋਣਾਂ ਨੂੰ ਜ਼ਰੂਰ ਮਿਲਣ, ਕਿਉਂਕਿ ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਤੋਂ।
ਹੂੰ ਹੂੰ ਹਾਂਜੀ, ਠੀਕ ਹੈ ਜੀ। ਹੂੰ ਹੂੰ
ਤੇ ਜ਼ਰੂਰ ਮਿਲਣ ਜੀ ਆਣ ਕੇ, ਤੇ ਹੋ ਸਕਦਾ ਦੂਜੀਆਂ ਸੰਗਤਾਂ ਦਾ ਵੀ ਇੱਥੇ ਪਿਆਰ ਵਧੇ ਤੇ ਪਾਲਕੀ ਸਾਹਿਬ ਇੱਥੋਂ ਤਿਆਰ ਕਰਾਉਣ ਜੀ।
ਹੂੰ ਹੂੰ ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।